ਮੰਮੀ, ਹਾਂਜੀ ਅੱਜ ਮੈਂ ਸਕੂਲੋਂ ਵੀ ਹੋ ਕੇ ਆ ਗਿਆ, ਤਿਆਰ ਵੀ ਹੋ ਗਿਆ, ਪਰ ਮੈਂ ਤੁਹਾਨੂੰ ਇੱਕ ਗੱਲ ਨਹੀਂ ਦੱਸੀ।
ਕਿਹੜੀ ਬੇਟਾ?
ਦਿਖਾਉਂਗਾ। ਅੱਜ ਮੈਨੂੰ ਸਕੂਲੇ ਕੁਝ ਮਿਲਿਆ ਨਹੀਂ।
ਕੋਈ ਗਿਫਟ ਮਿਲਿਆ ਵਾ ਕੀ?
ਗਿਫਟ ਨਹੀਂ ਆ।
ਹਾਂ, ਕੀ ਆ? ਚਾਕਲੇਟ ਹੋਣੀ, ਹੋਰ ਕੀ ਹੋਣਾ?
ਨਾ।
ਆ ਕੀ ਬੇਟਾ?
ਸਰਟੀਫਿਕੇਟ ਮਿਲਿਆ ਮੈਨੂੰ।
ਕਾਹਦਾ?
ਹੈਂਡਰਾਈਟਿੰਗ ਕੰਪੀਟੀਸ਼ਨ 'ਚ ਮੈਂ ਥਰਡ ਆਇਆ।
ਵਾਹ, ਫਿਰ ਤੇ ਮੈਂ ਬਹੁਤ ਵਧੀਆ ਵਧਾਈਆਂ ਬਣ ਗਈਆਂ ਤੇ ਮੇਰੇ ਪੁੱਤ ਵੱਲ ਵਧੀਆ ਵਧੀਆ।
Thank you.
Vanshdeep ਨੂੰ ਸਰਟੀਫਿਕੇਟ ਮਿਲਿਆ। ਕਿੰਨਾ ਰੈਂਕ ਆਇਆ? ਥਰਡ ਰੈਂਕ?
ਹਾਂਜੀ।
ਵਾਓ, ਬਹੁਤ ਸੋਹਣਾ।
5D 'ਚ। ਪਿਛਲੀ ਕਲਾਸ 'ਚ ਮੈਂ ਐਗਜ਼ਾਮ ਦਿੱਤਾ ਸੀ। ਆਈ got third rank 5D। ਹੁਣ ਮੈਂ 6 'ਚ ਆ ਨਾ। ਹੈਂਡਰਾਈਟਿੰਗ ਕੰਪੀਟੀਸ਼ਨ 'ਚ ਮੈਂ ਥਰਡ ਆਇਆ।
ਅਰੇ ਵਾਹ, ਇਦਾਂ ਹੀ ਬੇਟਾ, ਇਦਾਂ ਹੀ ਹਮੇਸ਼ਾ ਤਰੱਕੀਆਂ ਕਰਿਓ, ਵਧੀਆ ਵਧੀਆ ਇਦਾਂ ਹੀ ਪੜ੍ਹਿਓ। ਤੁਸੀਂ ਆਪਣੀ ਅਲਮਾਰੀ 'ਚ ਰੱਖ ਲਓ, ਠੀਕ ਹੈ?
ਹਾਂਜੀ।
ਹਾਂ, ਤੇ ਨਿੰਬੂ ਪਾਣੀ ਬਣਿਆ ਫਰਿੱਜ 'ਚ ਪਿਆ ਵਾ, ਪੀ ਲਓ।
ਠੀਕ ਹੈ, ਪੀ ਲਵਾਂਗਾ।
ਹਾਂ। ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸਿਮਰਨ ਸ਼ਾਹੀ ਮਾਝਾ ਤੇ। ਤੇ ਅੱਜ ਆਪਾਂ ਕਰਨ ਲੱਗੇ ਆਪਣੇ ਵਲੌਗ ਦੀ ਸਟਾਰਟਿੰਗ। ਤੇ ਉਸ ਤੋਂ ਪਹਿਲਾਂ ਆਪਾਂ ਜਿਹੜਾ ਵਾ ਵੀਡੀਓ ਵੈਸੇ ਥੋੜੀ ਜਿਹੀ ਸ਼ੂਟ ਕਰ ਲਈ ਸੀ, ਪਰ ਆਪਾਂ ਅਜੇ ਆਪਣਾ ਵਲੌਗ ਸਟਾਰਟ ਨਹੀਂ ਕੀਤਾ। ਤੇ ਅੱਜ ਵੰਸ਼ਦੀਪ ਨੂੰ ਜਿਹੜਾ ਵਾ ਸੋਹਣੀ ਵਾਲੀ ਰਾਈਟਿੰਗ ਲਿਖਣ ਦਾ ਜਿਹੜਾ ਵਾ ਸਰਟੀਫਿਕੇਟ ਮਿਲਿਆ ਵਾ, ਕਿਉਂਕਿ ਵੰਸ਼ ਦਾ ਕੋਈ ਕੰਪੀਟੀਸ਼ਨ ਹੋਇਆ ਸੀ ਰਾਈਟਿੰਗ ਦਾ ਤੇ ਉਹਦੇ 'ਚ ਇਹਨੂੰ ਥਰਡ ਰੈਂਕ ਮਿਲਿਆ ਵਾ। ਤੇ ਮੈਨੂੰ ਬਹੁਤ ਹੀ ਖੁਸ਼ੀ ਹੋਈ, ਕਿਉਂਕਿ ਬੱਚੇ ਤੋਂ ਜਦੋਂ ਛੋਟੀਆਂ ਛੋਟੀਆਂ ਚੀਜ਼ਾਂ ਲਿਆਉਂਦੇ ਨਾ, ਬੱਚਿਆਂ ਨੂੰ ਆਪ ਵੀ ਬੜਾ ਚੰਗਾ ਲੱਗਦਾ, ਖੁਸ਼ ਵੀ ਹੋ ਜਾਂਦੇ। ਤੇ ਮੈਂ ਇੱਧਰ ਸਬਜ਼ੀ ਦੀ ਤਿਆਰੀ ਕਰਨ ਡਈ ਹਾਂ। ਦੁਪਹਿਰ ਦੇ 12 ਵੱਜ ਗਏ ਆ ਤੇ ਆਪਾਂ ਜਿਹੜੀ ਦੁਪਹਿਰ ਦੀ ਰੋਟੀ ਬਣਾਉਣ ਲੱਗੇ ਹਾਂ। ਤੇ ਅੱਜ ਆਪਾਂ ਨਾ ਟੀਂਡੇ ਲਏ ਸੀ, ਆਪਾਂ ਸੋਚਿਆ ਕਿ ਟੀਂਡੇ ਬਣਾਉਣੇ ਆ ਤੇ ਸਾਰਾ ਕੁਝ ਛਿੱਲ ਛੁੱਲ ਕੇ ਮੈਂ ਰੱਖ ਲਿਆ ਇੱਥੇ। ਤੇ ਫਿਰ ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਪਹਿਲਾਂ ਨਿੰਬੂ ਪਾਣੀ ਪੀ ਲਈਏ ਤੇ ਫਿਰ ਆਪਾਂ ਆਰਾਮ ਨਾਲ ਰੋਟੀ ਬਣਾਵਾਂਗੇ, ਕਿਉਂਕਿ ਘਰ ਦੇ ਕੰਮ ਤੇ ਮੁੱਕਦੇ ਨਹੀਂ ਆ। ਵੈਸੇ ਵੀ ਅੱਜ ਬਹੁਤ ਧੁੱਪ ਵੀ ਲੱਗੀ ਤੇ ਬਾਹਰ ਦਾ ਕੋਈ ਕੰਮ ਨਹੀਂ ਹੋਇਆ, ਕੰਮ ਬੜਾ ਲੇਟ ਹੋ ਗਿਆ ਵਾ। ਤੇ ਚਲੋ ਮਿਲਦੇ ਹਾਂ ਆਪਾਂ ਫਿਰ ਅਗਲੇ ਸੀਨ ਦੇ ਵਿੱਚ ਤੁਹਾਨੂੰ ਹੁਣ। ਇੱਧਰ ਮੈਂ ਸਬਜ਼ੀ ਦਾ ਮਸਾਲਾ ਤਿਆਰ ਕਰ ਲਿਆ ਤੇ ਅੱਜ ਮੈਂ ਟੀਂਡਿਆਂ ਦੀ ਸਬਜ਼ੀ ਬਣਾਉਣ ਵਾਲੀ ਸੀ। ਉੱਧਰ ਮੈਂ ਟੀਂਡੇ ਜਿਹੜੇ ਤਲਣ ਲਈ ਧਰਤੇ ਤੇ ਇੱਧਰ ਮੈਂ ਸੋਚਿਆ ਕਿ ਕੜਾਹੀ ਦੇ ਵਿੱਚ ਬਾਅਦ 'ਚ ਤੜਕਾ ਲਾਉਣੀ, ਪਹਿਲਾਂ ਮੈਂ ਆਟਾ ਗੁੰਨ ਲੈਂਦੀ ਹਾਂ। ਆਟਾ ਗੁੰਨ ਕੇ ਰੱਖਿਆ ਹੋਵੇ ਤੇ ਰੋਟੀ ਬਹੁਤ ਸੋਹਣੀ ਬਣਦੀ ਆ ਤੇ ਨਾਲੇ ਆਟਾ ਗੁੰਨਿਆ ਹੋਵੇ ਤੇ ਰੋਟੀ ਬਣਾਉਣ ਦੇ ਵਿੱਚ ਦਿੱਕਤ ਨਹੀਂ ਹੁੰਦੀ, ਛੇਤੀ ਨਾਲ ਆਪਾਂ ਕੱਢ ਕੇ ਆਟਾ ਤੇ ਰੋਟੀ ਪਕਾ ਲਈਦੀ ਆ। ਸਾਡੀ ਸਲੈਬ ਬਹੁਤ ਉੱਚੀ ਆ ਤੇ ਇਸ ਕਰਕੇ ਆਟਾ ਹਮੇਸ਼ਾ ਮੈਂ ਥੱਲੇ ਹੀ ਗੁੰਨਦੀ ਹੁੰਦੀ ਹਾਂ, ਕਿਉਂਕਿ ਉੱਤੇ ਸਲੈਬ 'ਤੇ ਮੁੱਕੀ ਨਹੀਂ ਦਿੱਤੀ ਜਾਂਦੀ। ਬਹੁਤ ਹੀ ਕੰਮ ਨਾਲ ਨਾਲ ਆਪਾਂ ਕਰਦੇ ਹਾਂ ਜਦੋਂ ਆਪਾਂ ਸਬਜ਼ੀ ਬਣਾਉਣ ਲੱਗਦੇ ਹਾਂ। ਉੱਧਰ ਮੈਂ ਮਸ਼ੀਨ ਵੀ ਲਾਈ ਹੋਈ ਸੀ, ਮੈਂ ਸੋਚਿਆ ਕਿ ਕੱਪੜੇ ਵੀ ਨਾਲ ਧੋ ਦਾਂ। ਮਸ਼ੀਨ ਦੇ ਵਿੱਚ ਆਖਰੀ ਚੱਕਰ ਰਹਿ ਗਏ ਸੀ ਤੇ ਮੈਂ ਆ ਗਈ ਰਸੋਈ ਦੇ ਵਿੱਚ, ਕਿਉਂਕਿ ਟਾਈਮ 2 ਵੱਜ ਚੁੱਕੇ ਸੀ। ਅੱਜ ਨਵਦੀਪ ਦੀ ਫਰੈਂਡ ਨੇ ਆਉਣਾ ਸੀ ਤੇ ਮੈਂ ਉਹਦੇ ਲਈ ਕੁਛ ਖਾਸ ਚੀਜ਼ਾਂ ਬਣਾਈਆਂ, ਜਿਸ ਤਰ੍ਹਾਂ ਕਿ ਮੈਂ ਉਹਦੇ ਲਈ ਕਲਾਕੰਦ ਬਣਾਈ। ਫਿਰ ਮੈਂ ਉਸ ਲਈ ਪਾਸਤੇ ਦੀ ਤਿਆਰੀ ਕੀਤੀ ਤੇ ਨਾਲ ਹੀ ਨਾਲ ਮੈਂ ਦੁਪਹਿਰ ਦੀ ਰੋਟੀ ਦੀ ਤਿਆਰੀ ਕਰਨ ਡਈ ਸੀ। ਟੀਂਡਿਆਂ ਦੀ ਸਬਜ਼ੀ ਬਣਾਉਣੀ ਸੀ। ਟੀਂਡੇ ਬਹੁਤ ਸਵਾਦ ਬਣਦੇ ਜੇ ਬਹੁਤ ਹੀ ਚੰਗੀ ਤਰ੍ਹਾਂ ਭਰ ਕੇ ਬਣਾਇਆ ਜਾਵੇ, ਪਰ ਅੱਜ ਮੈਂ ਮਸਾਲੇਦਾਰ ਟੀਂਡੇ ਬਣਾਉਂਦੀ ਸਾਂ। ਇੱਧਰ ਮੈਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ੍ਹ ਕੇ ਮੁੱਕੀਆਂ ਦੇ ਲਈਆਂ। ਉਸ ਤੋਂ ਬਾਅਦ ਮੈਂ ਸੋਚਿਆ ਕਿ ਹੁਣ ਮੈਂ ਨਾ ਆਟਾ ਰੱਖ ਦੇਣਾ ਵਾ, ਪਰ ਉੱਧਰ ਮੈਨੂੰ ਆਵਾਜ਼ਾਂ ਪੈਂਦੀਆਂ ਸੀ ਕਿ ਛੇਤੀ ਬਾਹਰ ਆਓ। ਮੈਂ ਬਾਹਰ ਨਹੀਂ ਗਈ, ਮੈਂ ਸੋਚਿਆ ਮੈਂ ਆਟਾ ਗੁੰਨ੍ਹ ਕੇ ਹੀ ਜਾਂਦੀ ਹਾਂ। ਨਵਦੀਪ ਦੀ ਫਰੈਂਡ ਆ ਗਈ ਤੇ ਉਹਦੇ ਲਈ ਮੈਂ ਪਾਉਣ ਲੱਗ ਪਈ ਠੰਡਾ। ਬੱਚਿਆਂ ਨੂੰ ਇਹ ਠੰਡੇ ਹੀ ਪਸੰਦ ਹੁੰਦੇ ਆ, ਸਾਨੂੰ ਭਾਵੇਂ ਨਿੰਬੂ ਪਾਣੀ ਪਸੰਦ, ਪਰ ਬੱਚੇ ਠੰਡੇ ਪਸੰਦ ਕਰਦੇ ਆ। ਫਿਰ ਬੱਚਿਆਂ ਨੂੰ ਜੋ ਮਨਪਸੰਦ ਹੋਵੇ, ਉਹਨਾਂ ਨੂੰ ਦੇਣਾ ਹੀ ਪੈਂਦਾ ਵਾ। ਜਿੰਨਾ ਮਰਜ਼ੀ ਕਹੀਏ ਕਿ ਸਿਹਤ ਲਈ ਚੰਗਾ ਨਹੀਂ ਆ, ਪਰ ਬੱਚੇ ਇਹੀ ਸਾਰੀ ਚੀਜ਼ਾਂ ਜਿਹੜੀਆਂ ਪਸੰਦ ਕਰਦੇ ਆ।